ਰਹਿਮਤ ਜੇ ਹੋਵੇ ਤੇਰੀ, ਪਿੰਗਲਾ ਪਰਬਤ ਤੇ ਚੜ੍ਹਦਾ।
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 ਅੰਨ੍ਹੇ ਹੋ ਜਾਣ ਸੁਜਾਖੇ, ਗੁੰਗਾ ਗੁਰਬਾਣੀ ਪੜ੍ਹਦਾ।
ਅੰਨ੍ਹੇ ਹੋ ਜਾਣ ਸੁਜਾਖੇ, ਗੁੰਗਾ ਗੁਰਬਾਣੀ ਪੜ੍ਹਦਾ।
ਮਿਟ ਜਾਵੇ ਦਿਲ ਵਿੱਚੋਂ ਖੋਟ ਜੀ ਮਿਹਰਾਂ ਦਿਆ ਸਾਈਆਂ, ਚਰਨਾਂ ਦੇ ਨਾਲ ਰੱਖੀਂ ਜੋੜ ਜੀ ਮਿਹਰਾਂ ਦਿਆ ਸਾਈਆਂ, ਚਰਨਾਂ ਦੇ ਨਾਲ ਰੱਖੀਂ ਜੋੜ ਜੀ ਮਿਹਰਾਂ ਦਿਆ ਸਾਈਆਂ। ਕੋਡੀ ਦੇ ਬਦਲੇ ਦਾਤਾ ਮਾਵਾਂ ਨੂੰ ਹੀਰੇ ਦੇਵੇ।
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 ਲਿਖਦਾ ਰੰਧਾਵੇ ਵਾਲਾ ਭੈਣਾਂ ਨੂੰ ਵੀਰੇ ਦੇਵੇ।
ਲਿਖਦਾ ਰੰਧਾਵੇ ਵਾਲਾ ਭੈਣਾਂ ਨੂੰ ਵੀਰੇ ਦੇਵੇ।
ਦੁੱਖਾਂ ਦੇ ਜਾਲ ਦੇਵੇ ਤੋੜ ਜੀ ਮਿਹਰਾਂ ਦਿਆ ਸਾਈਆਂ, ਚਰਨਾਂ ਦੇ ਨਾਲ ਰੱਖੀਂ ਜੋੜ ਜੀ ਮਿਹਰਾਂ ਦਿਆ ਸਾਈਆਂ, ਚਰਨਾਂ ਦੇ ਨਾਲ ਰੱਖੀਂ ਜੋੜ ਜੀ ਮਿਹਰਾਂ ਦਿਆ ਸਾਈਆਂ, ਚਰਨਾਂ ਦੇ ਨਾਲ ਰੱਖੀਂ ਜੋੜ ਜੀ ਮਿਹਰਾਂ ਦਿਆ ਸਾਈਆਂ। ਹੋ, ਹੋ।
ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀਓ, ਵਡਭਾਗੇ ਹਾਂ ਆਪਾਂ ਸਾਰੇ ਸੇਵਕ ਪਰਿਵਾਰ, ਬਹੁਤ ਹੀ ਵਡਭਾਗਾ ਹੈ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹੈ। ਖਾਲਸਾ ਜੀ, ਵੀਰ ਬਲਵਿੰਦਰ ਸਿੰਘ ਤਿਨਾਂ ਦੇ ਸੁਪੁੱਤਰ ਕਾਕਾ ਹਰਜਸਪ੍ਰੀਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਇਆਂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਵਿਖੇ ਪਵਾਏ ਨੇ, ਸੇਵਕਾਂ ਦੇ ਚਰਨ ਆਪਣੇ ਘਰ ਵਿਖੇ ਪਵਾਏ ਨੇ। ਵਡਭਾਗੇ ਨੇ ਸੇਵਕ ਪਰਿਵਾਰ, ਬਹੁਤ ਹੀ ਵਡਭਾਗਾ ਹੈ ਜਿਨ੍ਹਾਂ ਤੇ ਸਤਿਗੁਰਾਂ ਦੀ ਅਪਾਰ ਰਹਿਮਤ ਹੋਈ ਹੈ, ਬਖਸ਼ਿਸ਼ ਹੋਈ ਹੈ। ਆਓ ਖਾਲਸਾ ਜੀ, ਕੁਝ ਕਹਿਣ ਤੋਂ ਪਹਿਲਾਂ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਫਤਿਹ ਦੁਹਰਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਖਾਲਸਾ ਜੀ, ਕੁਝ ਇਤਿਹਾਸ ਆਪ ਜੀਆਂ ਦੇ ਨਾਲ ਸਾਂਝਾ ਕਰੀਏ। ਮਾਲਵੇ ਦੀ ਧਰਤੀ, ਜ਼ਿਲ੍ਹਾ ਲੁਧਿਆਣਾ ਦੇ ਪਿੰਡ ਵਿੱਚ ਜਨਮੀ ਬੀਬੀ ਜਿਉਣੀ ਗੁਰਮਾ ਪਿੰਡ ਦੇ ਵਿੱਚ ਜਨਮੀ ਹੈ, ਜਿਨ੍ਹਾਂ ਦਾ ਆਨੰਦ ਕਾਰਜ ਪਹੂਵਿੰਡ ਦੇ ਭਾਈ ਭਗਤੂ ਜੀ ਨਾਲ ਹੋਇਆ ਹੈ।
ਮਾਂ ਜਿਉਣੀ ਤੇ ਭਾਈ ਭਗਤੂ ਜੀ ਦਾ ਜੀਵਨ ਸੇਵਾ ਤੇ ਸਿਮਰਨ ਵਿੱਚ ਡਟੇ ਰਹਿੰਦੇ ਨੇ, ਸੇਵਾ ਤੇ ਸਿਮਰਨ ਵਿੱਚ ਲੀਨ ਰਹਿੰਦੇ ਨੇ। ਭਾਈ ਭਗਤੂ ਜੀ ਖੇਤਾਂ ਵਿੱਚ ਕਿਰਤ ਕਰਦੇ ਨੇ। ਇੱਕ ਦਿਨ ਭਾਈ ਭਗਤੂ ਜੀ ਆਪਣੇ ਖੇਤਾਂ ਵਿੱਚ ਗਏ ਨੇ ਖੂਹ ਨੂੰ ਚਲਾਉਣ ਵਾਸਤੇ। ਅੱਜ ਇਹਨਾਂ ਦੇ ਖੂਹ ਨੂੰ ਚਲਾਉਣ ਵਾਸਤੇ ਨੌਕਰ ਨਹੀਂ ਆਇਆ। ਖਾਲਸਾ ਜੀ, ਇੱਕ ਬਜ਼ੁਰਗ ਬਾਬਾ ਆਇਆ ਭਾਈ ਭਗਤੂ ਜੀ ਦੇ ਪਾਸ। ਆ ਕੇ ਪੁੱਛਦਾ ਏ, ਨਾਲ ਦੇ ਤੇ ਸਾਰੇ ਖੂਹ ਚੱਲ ਰਹੇ ਨੇ, ਪਰ ਤੇਰਾ ਖੂਹ ਕਿਉਂ ਬੰਦ ਪਿਆ ਏ? ਭਾਈ ਭਗਤੂ ਜੀ ਨਿਮਰਤਾ ਦੇ ਨਾਲ ਵੈਰਾਗਮਈ ਕਹਿੰਦੇ ਨੇ, ਕਹਿੰਦੇ ਬਾਬਾ ਜੀ, ਇਹ ਖੂਹ ਉਹਨਾਂ ਦੇ ਚੱਲਦੇ ਨੇ ਜਿਨ੍ਹਾਂ ਦੇ ਘਰ ਪੁੱਤਰ ਹੁੰਦੇ ਨੇ। ਸਾਧ ਸੰਗਤ ਜੀ, ਬਾਬਾ ਜੀ ਲਾਇਆ ਚੌਂਕੜਾ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ ਸ਼ੁਰੂ ਕੀਤਾ ਹੈ। ਵਾਹਿਗੁਰੂ ਵਾਹਿਗੁਰੂ ਸਿਮਰਨ ਜਪਣਾ ਸ਼ੁਰੂ ਕੀਤਾ ਹੈ। ਮਾਂ ਜਿਉਣੀ ਜੀ ਅੰਮ੍ਰਿਤ ਵੇਲੇ ਦਾ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਏ ਨੇ। ਜਦੋਂ ਮਾਂ ਜਿਉਣੀ ਨੇ ਤੱਕਿਆ ਕਿ ਬਜ਼ੁਰਗ ਬਾਬਾ ਅਕਾਲ ਪੁਰਖ ਦੀ ਲੀਨ ਵਿੱਚ ਜੁੜੇ ਹੋਏ ਨੇ, ਮਾਂ ਜਿਉਣੀ ਜੀ ਵੀ ਚੌਂਕੜਾ ਮਾਰ ਕੇ ਅਕਾਲ ਪੁਰਖ ਦਾ ਨਾਮ ਜਪਣਾ ਸ਼ੁਰੂ ਕੀਤਾ ਹੈ। ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕੀਤਾ। ਜਦੋਂ ਸਮਾਪਤੀ ਹੋਈ, ਬਾਬਾ ਜੀਆਂ ਨੇ ਆਖਿਆ ਕਿ ਤੁਹਾਡੀ ਅਰਦਾਸ ਅਕਾਲ ਪੁਰਖ ਨੇ ਪ੍ਰਵਾਨ ਕਰ ਲਈ ਹੈ, ਤੁਹਾਡੇ ਘਰ ਲਾਲ ਹੋਵੇਗਾ। ਖਾਲਸਾ ਜੀ, ਹਰ ਮਾਂ ਦੇ ਅੰਦਰ, ਦਿਲ ਦੇ ਅੰਦਰ ਇਹੀ ਭਾਵਨਾ ਹੁੰਦੀ ਹੈ ਕਿ ਮੇਰੀ ਗੋਦੀ ਦੇ ਵਿੱਚ ਲਾਲ ਹੋਵੇ। ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਸ਼ਾਹੀ ਘਰੀਂ ਵਿਹਾਵਣ ਵਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗੋਦੀ ਵਿੱਚ ਖੇਡਦਾ ਲਾਲ ਨਾ ਹੋਵੇ। ਮਾਂ ਜਿਉਣੀ ਦੀ ਅਰਦਾਸ ਸਤਿਗੁਰਾਂ ਨੇ ਪ੍ਰਵਾਨ ਕੀਤੀ ਹੈ। ਉਹ ਸਮਾਂ ਆਇਆ, ਸੇਵਾ ਤੇ ਸਿਮਰਨ ਦੇ ਵਿੱਚ ਲੀਨ ਰਹਿੰਦੇ ਨੇ। 13 ਮਾਘ ਸੰਮਤ 1737 ਵਿਕਰਮੀ ਸੰਨ 1682 ਈਸਵੀ 26 ਜਨਵਰੀ ਨੂੰ ਪਹੂਵਿੰਡ ਦੀ ਧਰਤੀ ਤੇ ਮਾਂ ਜਿਉਣੀ ਦੀ ਕੁੱਖੋਂ ਇੱਕ ਪੁੱਤਰ ਦਾ ਜਨਮ ਹੋਇਆ, ਜਿਹਦਾ ਖੁਸ਼ੀਆਂ ਦੇ ਵਿੱਚ ਨਾਮ ਆ ਕੇ ਰੱਖਿਆ ਹੈ ਦੀਪਾ। ਖਾਲਸਾ ਜੀ, ਦੀਪ ਦਾ ਅਰਥ ਹੈ ਦੀਵਾ। ਇਹ ਦੀਪ ਕੇਵਲ ਪਰਿਵਾਰ ਦਾ ਨਹੀਂ, ਬਲਕਿ ਕੌਮ ਦਾ ਦੀਪ ਹੋ ਨਿਬੜਿਆ ਹੈ। ਆਓ, ਮਾਂ ਜਿਉਣੀ ਦੀ ਕੁੱਖ ਨੂੰ ਭਾਗ ਲਾਏ ਨੇ, ਭਾਈ ਭਗਤੂ ਦੇ ਘਰ ਵਿੱਚ ਰੌਣਕਾਂ ਆਈਆਂ ਨੇ। ਸੰਗਤਾਂ ਆ ਕੇ ਮਾਂ ਜਿਉਣੀ ਤੇ ਭਾਈ ਭਗਤੂ ਜੀ ਨੂੰ ਵਧਾਈਆਂ ਹੈ ਇੰਜ ਦੇ ਰਹੀਆਂ ਨੇ।
ਭਾਈ ਭਗਤੂ ਦੇ ਘਰੇ ਅੱਜ ਖੁਸ਼ੀਆਂ ਆਈਆਂ। ਭਾਈ ਭਗਤੂ ਦੇ ਘਰੇ ਅੱਜ ਖੁਸ਼ੀਆਂ ਆਈਆਂ। ਸੰਗਤਾਂ ਮਾਤਾ ਜੀਣੀ ਜੀ ਨੂੰ ਦੇਣ ਵਧਾਈਆਂ। ਸੰਗਤਾਂ ਮਾਤਾ, ਸੰਗਤਾਂ ਮਾਤਾ ਜੀਣੀ ਜੀ ਨੂੰ ਦੇਣ ਵਧਾਈਆਂ। ਸੰਗਤਾਂ ਮਾਤਾ ਜੀਣੀ ਜੀ ਨੂੰ ਦੇਣ ਵਧਾਈਆਂ। ਰੱਖਿਆ ਦੀਪਾ ਨਾਮ ਹੈ ਹੋਈਆਂ ਰੁਸ਼ਨਾਈਆਂ। ਰੱਖਿਆ ਦੀਪਾ ਨਾਮ ਹੈ ਹੋਈਆਂ ਰੁਸ਼ਨਾਈਆਂ। ਨਗਰ ਪਹੂਵਿੰਡ ਵਿੱਚ ਵੰਡੀਆਂ ਮਠਿਆਈਆਂ। ਨਗਰ ਪਹੂ, ਨਗਰ ਪਹੂਵਿੰਡ ਵਿੱਚ ਵੰਡੀਆਂ ਮਠਿਆਈਆਂ। ਨਗਰ ਪਹੂਵਿੰਡ ਵਿੱਚ ਵੰਡੀਆਂ ਮਠਿਆਈਆਂ। ਵੇਹੜੇ ਆਈਆਂ ਬਰਕਤਾਂ ਹੋ ਦੂਣ ਸਵਾਈਆਂ। ਵੇਹੜੇ ਆਈਆਂ ਬਰਕਤਾਂ ਹੋ ਦੂਣ ਸਵਾਈਆਂ। ਕਲਗੀਧਰ ਨੇ ਦੀਪ ਤੇ ਮਿਹਰਾਂ ਬਰਸਾਈਆਂ, ਕਲਗੀਧਰ ਨੇ, ਕਲਗੀਧਰ ਨੇ ਦੀਪ ਤੇ ਮਿਹਰਾਂ ਬਰਸਾਈਆਂ। ਬਾਬਾ ਸੱਚੇ ਪਾਤਸ਼ਾਹ ਵੱਡੀਆਂ ਵਡਿਆਈਆਂ, ਬਾਬਾ ਸੱਚੇ ਪਾਤਸ਼ਾਹ ਵੱਡੀਆਂ ਵਡਿਆਈਆਂ। ਪੜੀ ਵਾਲੇ ਨੇ ਖੁਸ਼ੀ ਵਿੱਚ ਅੱਜ ਵਾਰਾਂ ਗਾਈਆਂ, ਪੜੀ ਵਾਲੇ ਨੇ, ਪੜੀ ਵਾਲੇ ਨੇ ਖੁਸ਼ੀ ਵਿੱਚ ਅੱਜ ਵਾਰਾਂ ਗਾਈਆਂ, ਪੜੀ ਵਾਲੇ ਨੇ ਖੁਸ਼ੀ ਵਿੱਚ ਅੱਜ ਵਾਰਾਂ ਗਾਈਆਂ। ਹੋ ਹੋ ਹੋ।